ਇੱਕ ਕਹਾਣੀ ਵਰਗੀ ਯਾਦ ਖਿੜਕੀ, ਜੋ ਕਿ ਲੇਖਕ ਬੇਅੰਤ ਸਿੰਘ ਬਰੀਵਾਲਾ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੰਨ ਉੱਨੀ ਸੌ ਨੜਿਨਵੇਂ ਜਾਂ ਦੋ ਹਜ਼ਾਰ ਦੇ ਆਸ-ਪਾਸ ਦੀ ਗੱਲ ਹੈ, ਪੂਰੀ ਤਰ੍ਹਾਂ ਸੰਨ ਮੈਨੂੰ ਯਾਦ ਨਹੀਂ ਆ। ਉਦੋਂ ਕਾਰਗਿਲ ਦੀ ਲੜਾਈ ਮੁੱਕੀ ਸੀ ਤੇ ਸਕੂਲਾਂ 'ਚ ਟੀਮਾਂ ਬਣੀਆਂ ਸਨ, ਜਿਨ੍ਹਾਂ ਨੇ ਜਾ ਕੇ ਫੌਜੀ ਜਵਾਨਾਂ ਨੂੰ ਮਿਲਣਾ ਸੀ। ਟੀਮਾਂ ਸਕਾਊਟ ਐਂਡ ਗਾਈਡਸ ਦੇ ਨਾਮ ਹੇਠ ਤਿਆਰ ਹੋਈਆਂ ਸਨ, ਜਿਨ੍ਹਾਂ ਨੇ ਜਾ ਕੇ ਫੌਜੀ ਵੀਰਾਂ ਨੂੰ ਫੁੱਲ ਅਤੇ ਵਧਾਈ ਦੇਣੀ ਸੀ ਤੇ ਥੋੜ੍ਹਾ ਬਹੁਤ ਉਹਨਾਂ ਦਾ ਮਨੋਰੰਜਨ ਵੀ ਕਰਨਾ ਸੀ। ਸਾਨੂੰ ਖੁਸ਼ੀ ਸੀ ਕਿ ਧਰਤੀ ਦਾ ਸਵਰਗ ਕਸ਼ਮੀਰ ਦੇਖ ਕੇ ਆਵਾਂਗੇ, ਪਰ ਕਿਸਮਤ ਮਾੜੀ, ਸਾਡੇ ਸਕੂਲ ਦੀ ਟੀਮ ਨੇ ਜਾਣਾ ਸੀ ਵਿਸ਼ਾਖਾਪਟਨ, ਉੱਥੇ ਨੇਵੀ ਦਾ ਹੈੱਡਕੁਆਟਰ ਹੈ। ਚਲੋ ਸਾਡੀ ਦਸ ਜਾਣਿਆਂ ਦੀ ਟੀਮ ਪਾ ਕੇ ਬੈਗ ਵਿੱਚ ਕੱਪੜੇ ਤੁਰ ਪਈ ਮਾਸਟਰ ਜੀ ਦੇ ਨਾਲ। ਦਿੱਲੀ ਤੱਕ ਅਸੀਂ ਟਾਟਾ ਸੂਮੋ 'ਤੇ ਗਏ। ਅੱਗੇ ਟ੍ਰੇਨ ਬੁੱਕ ਸੀ। ਬੁੱਕ ਵੀ ਕੀ, ਜਨਰਲ ਡੱਬੇ ਵਰਗਾ ਹਾਲ ਸੀ। ਕੋਈ ਦੱਸਣ ਵਾਲਾ ਨਹੀਂ ਸੀ। ਮਾਸਟਰ ਜੀ ਆਪ ਤਾਂ ਉੱਪਰ ਚੜ੍ਹ ਕੇ ਸੌਂ ਗਏ ਤੇ ਸਾਨੂੰ ਇੰਨਾ ਪਤਾ ਨਹੀਂ ਸੀ, ਜੋ ਵੀ ਆਵੇ ਅਸੀਂ ਪਾਸਾ ਜੇ ਵੱਟ ਕੇ ਨਾਲ ਬਿਠਾ ਲਈਏ। ਪਤਾ ਨਹੀਂ ਸੀ ਕਿ ਸੀਟਾਂ ਸਾਡੇ ਇਕੱਲਿਆਂ ਦੀਆਂ। ਬਸ ਖਿੜਕੀਆਂ 'ਚੋਂ ਬਾਹਰ ਦੇਖਦੇ, ਹੱਸਦੇ ਖੇਡਦੇ ਅਸੀਂ ਗਵਾਲੀਅਰ ਟੱਪ ਗਏ। ਹਲੇ ਅਸੀਂ ਇੱਕ ਦੋ ਸਟੇਸ਼ਨ ਹੀ ਹੋਰ ਲੰਘੇ ਸੀ ਕਿ ਇੱਕ ਕੁੜੀ ਚੜ੍ਹੀ। ਉਹਦੇ ਨਾਲ ਇੱਕ ਉਸ ਤੋਂ ਥੋੜ੍ਹੀ ਵੱਡੀ ਉਮਰ ਦਾ ਮੁੰਡਾ ਸੀ। ਉਸ ਕੁੜੀ ਦੇ ਚਿੱਟੀ ਸਾੜੀ ਪਾਈ ਹੋਈ ਸੀ, ਵਾਲ ਵੀ ਥੋੜ੍ਹੇ ਖਿਲਰੇ ਹੋਏ ਸਨ ਤੇ ਸੋਹਣੀ ਉਹ ਐਨੀ ਸੀ ਕਿ ਬੰਦਾ ਦੇਖਣੋਂ ਨਾ ਹਟੇ। ਉਹ ਰੋ ਰਹੀ ਸੀ। ਉਹ ਸਾਡੇ ਸਾਹਮਣੇ ਆ ਕੇ ਸਾਈਡ ਲੋਅਰ ਸੀਟ 'ਤੇ ਬੈਠ ਗਈ। ਉਹ ਵੱਡੀ ਉਮਰ ਦਾ ਮੁੰਡਾ ਵੀ ਉਹਦੇ ਨਾਲ ਬੈਠ ਗਿਆ। ਸਾਡੀ ਲੋਅਰ ਬਰਥ ਸੀ ਜਿਹਦੀ ਬਿਲਕੁਲ ਨੇੜੇ ਹੀ ਬੈਠੀ ਸੀ, ਉਹਦੇ ਸੱਜੇ ਪਾਸੇ, ਪਰ ਅਸੀਂ ਉਸ ਨੂੰ ਸਾਹਮਣੇ ਦੇਖ ਸਕਦੇ ਸਾਂ। ਮੈਨੂੰ ਪੂਰੀ ਤਰ੍ਹਾਂ ਤਾਂ ਯਾਦ ਨਹੀਂ, ਪਰ ਸ਼ਾਇਦ ਉਹ ਸੰਦਾਲਪੁਰ ਸਟੇਸ਼ਨ ਤੋਂ ਚੜ੍ਹੀ ਸੀ। ਦੇਖਣ ਤੋਂ ਲੱਗ ਰਿਹਾ ਸੀ ਜਿਵੇਂ ਉਹ ਹੁਣੇ-ਹੁਣੇ ਆਪਣੇ ਪਤੀ ਦੀ ਚਿਖਾ ਨੂੰ ਅਗਨੀ ਦੇ ਕੇ ਆਈ ਹੋਵੇ, ਕਿਉਂਕਿ ਉਹਦੀ ਸਫੇਦ ਸਾੜੀ ਤੇ ਹੰਝੂ ਇਸ ਗੱਲ ਦੀ ਗਵਾਹੀ ਦੇ ਰਹੇ ਸਨ। ਉਹ ਮੁੰਡਾ ਜੋ ਉਸਦੇ ਨਾਲ ਸੀ, ਉਸ ਨੂੰ ਵਾਰ-ਵਾਰ ਚੁੱਪ ਕਰਵਾ ਰਿਹਾ ਸੀ। ਉਹ ਕੀ ਕਹਿ ਰਿਹਾ ਸੀ, ਖੜਕੇ ਵਿੱਚ ਕੁਝ ਵੀ ਸੁਣ ਨਹੀਂ ਸੀ ਰਿਹਾ, ਪਰ ਉਹ ਰੁਮਾਲ ਨਾਲ ਉਹਦੀਆਂ ਅੱਖਾਂ ਪੂੰਝ ਰਿਹਾ ਸੀ। ਐਨੀ ਛੋਟੀ ਉਮਰ ਵਿੱਚ ਵਿਧਵਾ ਹੋ ਕੇ ਜ਼ਿੰਦਗੀ ਕੱਢਣੀ ਕਿੰਨੀ ਔਖੀ ਹੋਊਗੀ। ਨਾਲ ਉਸਦਾ ਭਰਾ ਹੋਊਗਾ, ਜੋ ਆਪਣੇ ਜੀਜੇ ਦੀ ਮੌਤ ਤੋਂ ਬਾਅਦ ਆਪਣੀ ਭੈਣ ਨੂੰ ਨਾਲ ਲੈ ਕੇ ਚੱਲਿਆ ਹੋਊ। ਇਸ ਤਰ੍ਹਾਂ ਦੇ ਕਈ ਸਵਾਲ ਸਾਡੇ ਮਨ ਵਿੱਚ ਉੱਠ ਰਹੇ ਸੀ।
ਅਸੀਂ ਬਥੇਰਾ ਬਾਹਰ ਦੇਖਣ ਦਾ ਯਤਨ ਕਰਦੇ, ਪਰ ਸਾਡਾ ਧਿਆਨ ਫਿਰ ਉਸਦੇ ਮਾਸੂਮ, ਖੂਬਸੂਰਤ ਤੇ ਭੋਲੇ ਚਿਹਰੇ ਤੇ ਚਲਾ ਜਾਂਦਾ। ਹੁਣ ਉਹ ਰੋ ਨਹੀਂ ਰਹੀ ਸੀ, ਚੁੱਪਚਾਪ ਬੈਠੀ ਸੀ। ਅਸੀਂ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਦੇਖੀਂ ਵਿਚਾਰੀ ਦੀ ਉਮਰ ਹੀ ਕੀ ਹੈ, ਪਤਾ ਨਹੀਂ ਰੱਬ ਨੇ ਕਿਹੜੇ ਜਨਮਾਂ ਦੀ ਸਜ਼ਾ ਦਿੱਤੀ ਹੈ ਵਿਚਾਰੀ ਨੂੰ, ਜੋ ਸੁਹਾਗ ਖੋਹ ਲਿਆ। ਉਸ ਦੀਆਂ ਗੋਰੀਆਂ ਬਾਹਾਂ ਤੇ ਨੀਲ ਦੇ ਨਿਸ਼ਾਨ ਲੱਗ ਰਹੇ ਸਨ, ਜਿਵੇਂ ਚੂੜੀਆਂ ਭੰਨ ਕੇ ਆਈ ਹੋਵੇ। ਹੁਣ ਕਦੇ ਉਹ ਬਾਹਰ ਦੇਖ ਰਹੀ ਸੀ ਤੇ ਕਦੇ ਉਸ ਮੁੰਡੇ ਦੇ ਗੁੱਟ ਤੇ ਬੰਨ੍ਹੀ ਘੜੀ ਵੱਲ। ਉਸ ਦੀਆਂ ਅੱਖਾਂ ਰੋਣ ਤੋਂ ਬਾਅਦ ਸਾਫ਼ ਹੋ ਚੁੱਕੀਆਂ ਸਨ, ਜਿਵੇਂ ਮੀਂਹ ਪੈਣ ਤੋਂ ਬਾਅਦ ਆਸਮਾਨ ਸਾਫ਼ ਹੋ ਜਾਂਦਾ ਏ। ਹੁਣ ਉਹ ਪਹਿਲਾਂ ਨਾਲੋਂ ਵੀ ਸੋਹਣੀ ਲੱਗ ਰਹੀ ਸੀ। ਸਫੇਦ ਸਾੜੀ 'ਚ ਲਿਪਟੀ ਬੈਠੀ ਉਹ ਪਰੀ ਲੱਗ ਰਹੀ ਸੀ, ਜਿਸ ਦੇ ਹਾਸੇ ਸ਼ਾਇਦ ਰੱਬ ਨੇ ਖੋਹ ਲਏ ਸਨ। ਇੰਨੇ ਚਿਰ ਨੂੰ ਝਾਂਸੀ ਜੰਕਸ਼ਨ ਆ ਗਿਆ। ਉਹ ਜਲਦੀ ਨਾਲ ਟ੍ਰੇਨ 'ਚੋਂ ਉਤਰ ਗਈ ਤੇ ਉਹ ਮੁੰਡਾ ਵੀ ਉਹਦੇ ਮਗਰ ਉਤਰ ਗਿਆ ਤੇ ਦੋਨੋਂ ਭੀੜ ਵਿੱਚ ਗੁੰਮ ਹੋ ਗਏ। ਉਹ ਕੁੜੀ ਤੇ ਮੁੰਡਾ ਝਾਂਸੀ ਸਟੇਸ਼ਨ ਤੇ ਉਤਰ ਕੇ ਭੀੜ 'ਚ ਗੁੰਮ ਹੋ ਗਏ, ਪਰ ਅਸੀਂ ਹਾਲੇ ਵੀ ਉਸ ਕੁੜੀ ਬਾਰੇ ਸੋਚ ਰਹੇ ਸੀ। ਇਹਨਾਂ ਸੋਚਾਂ 'ਚ ਗਵਾਚੇ ਅਠੱਤੀ ਘੰਟੇ ਦਾ ਸਫ਼ਰ ਮੁਕਾ ਕੇ ਅਸੀਂ ਵਿਸ਼ਾਖਾਪਟਨਮ ਪਹੁੰਚ ਗਏ। ਉੱਥੋਂ ਅੱਗੇ ਆਰਮੀ ਵਾਲੇ ਸਾਨੂੰ ਨੇਵੀ ਕੈਂਪ ਵਿੱਚ ਲੈ ਗਏ, ਜੋ ਸਮੁੰਦਰ ਦੇ ਕਿਨਾਰੇ ਹੈ। ਉੱਥੇ ਜਿੱਥੇ ਅਸੀਂ ਸਾਡੇ ਦੇਸ਼ ਦੇ ਜਵਾਨ ਨੂੰ ਵਧਾਈਆਂ ਦਿੱਤੀਆਂ, ਉੱਥੇ ਰੰਗਾ ਰੰਗ ਮਹਿਫਲਾਂ ਵੀ ਸਜਦੀਆਂ ਸਨ। ਰਾਜਸਥਾਨ ਦੇ ਕਿਸੇ ਸਕੂਲ ਦੇ ਮੁੰਡੇ ਨੇ ਪੰਕਜ ਉਧਾਸ ਦੀ ਗਜ਼ਲ ਚਿੱਠੀ ਆਈ ਹੈ ਆਈ ਚਿੱਠੀ ਆਈ ਹੈ ਗਾ ਕੇ ਬੈਸਟ ਅਵਾਰਡ ਲਿਆ ਸੀ। ਚਲੋ ਕੈਂਪ ਦੀਆਂ ਗੱਲਾਂ ਫਿਰ ਕਿਤੇ ਸਾਂਝੀਆਂ ਕਰਾਂਗੇ। ਆਪਾਂ ਉਹੀ ਕੁੜੀ ਦੀ ਲੜੀ ਵਾਪਸ ਜੋੜਦੇ ਹਾਂ। ਦਸ ਦਿਨਾਂ ਦੇ ਇਸ ਸਕਾਊਟ ਐਂਡ ਗਾਈਡਜ਼ ਦੇ ਕੈਂਪ ਤੋਂ ਬਾਅਦ ਸਾਡੀ ਵਾਪਸੀ ਦੀ ਟ੍ਰੇਨ ਸੀ। ਅਸੀਂ ਸਾਰੇ ਟ੍ਰੇਨ 'ਚ ਬੈਠ ਗਏ। ਟ੍ਰੇਨ ਦੌੜਦੀ ਹੋਈ ਭੋਪਾਲ ਪਹੁੰਚ ਗਈ। ਅਸੀਂ ਸਾਰੇ ਅਰਦਾਸ ਕਰ ਰਹੇ ਸੀ, ਇੱਕ ਵਾਰ ਉਸ ਵਿਧਵਾ ਕੁੜੀ ਦੇ ਦਰਸ਼ਨ ਹੋ ਜਾਣ। ਪਤਾ ਨਹੀਂ ਦਿਲ ਕਿਉਂ ਉਹਨੂੰ ਦੇਖਣਾ ਚਾਹੁੰਦਾ ਸੀ। ਕਹਿੰਦੇ ਹੁੰਦੇ ਆ, ਅਗਰ ਤੁਸੀਂ ਸੱਚੇ ਦਿਲ ਤੋਂ ਕੋਈ ਚੀਜ਼ ਮੰਗੋ, ਪੂਰੀ ਕਾਇਨਾਤ ਉਹਨੂੰ ਮਿਲਾਉਣ 'ਚ ਲੱਗ ਜਾਂਦੀ ਹੈ। ਜਦ ਝਾਂਸੀ ਪਹੁੰਚ ਕੇ ਟ੍ਰੇਨ ਰੁਕੀ ਤਾਂ ਉਹ ਕੁੜੀ ਟ੍ਰੇਨ 'ਚ ਚੜ੍ਹ ਗਈ। ਪਤਾ ਨਹੀਂ ਇਹ ਇਤਫਾਕ ਸੀ ਜਾਂ ਸਾਡੀ ਕਿਸਮਤ ਤੇ ਜਾਂ ਸਾਡੀ ਅਰਦਾਸ ਦਾ ਅਸਰ, ਪਰ ਜੋ ਵੀ ਸੀ ਇਹ ਸੱਚ ਸੀ। ਪਰ ਸਾਡੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਦੇਖਿਆ ਕਿ ਉਸ ਕੁੜੀ ਨੇ ਗੂੜ੍ਹੇ ਪੀਲੇ ਰੰਗ ਕਮੀਜ਼ ਨਾਲ ਕੱਚੇ ਗੁਲਾਬੀ ਰੰਗ ਦੀ ਚੂੜੀਦਾਰ ਪਜਾਮੀ ਪਾਈ ਹੋਈ ਸੀ। ਸਿਲਵਰ ਰੰਗ ਦੇ ਉੱਚੀ ਅੱਡੀ ਵਾਲੇ ਸੈਂਡਲ ਉਹਦੇ ਪੈਰਾਂ ਵਿੱਚ ਚਮਕ ਰਹੇ ਸਨ। ਹੋਠਾਂ ਤੇ ਲਾਲ ਅਤੇ ਲਿਪਸਟਿਕ ਤੇ ਗੱਲ੍ਹਾਂ ਤੇ ਪਾਊਡਰ ਨਾਲ ਗੁਲਾਬੀ ਰੰਗ ਟਹਿਕ ਰਿਹਾ ਸੀ। ਅਸੀਂ ਹੈਰਾਨੀ ਨਾਲ ਉਸ ਨੂੰ ਦੇਖ ਰਹੇ ਸਾਂ। ਉਹ ਆਪਣੇ ਨਾਲ ਆਏ ਕਿਸੇ ਮੁੰਡੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ।
ਅੱਜ ਉਹਦੇ ਚਿਹਰੇ ਤੋਂ ਲੱਗਦਾ ਹੀ ਨਹੀਂ ਸੀ ਕਿ ਦਸ ਕੁ ਦਿਨ ਪਹਿਲਾਂ ਉਹ ਇੱਕ ਵਿਧਵਾ ਸੀ, ਸਫੇਦ ਸਾੜੀ 'ਚ ਲਿਪਟੀ ਹੋਈ। ਪਰ ਅੱਜ ਜਿਵੇਂ ਉਸਨੇ ਸਭ ਭੁਲਾ ਦਿੱਤਾ ਹੋਵੇ। ਪਰ ਐਨੀ ਛੇਤੀ ਕੋਈ ਕਿਵੇਂ ਭੁੱਲ ਸਕਦਾ? ਅਸੀਂ ਸੋਚ ਰਹੇ ਸੀ, ਦੇਖੀਂ ਇਹਨੇ ਤਾਂ ਸਿਵਾ ਨਹੀਂ ਠੰਡਾ ਹੋਣ ਦਿੱਤਾ, ਖੇਹ ਖਾਣੀ ਸੀ, ਥੋੜ੍ਹਾ ਸਬਰ ਕਰ ਲੈਂਦੀ। ਅਸੀਂ ਕਿਸੇ ਬਾਰੇ ਫੈਸਲਾ ਬਹੁਤ ਛੇਤੀ ਕਰ ਲੈਂਦੇ ਹਾਂ। ਸ਼ਾਇਦ ਅਸੀਂ ਵੀ ਉਹਦਾ ਬਦਚਲਣ ਚਿਹਰਾ ਦਿਮਾਗ ਵਿੱਚ ਬਿਠਾ ਲਿਆ, ਜਿੱਥੇ ਦਸ ਦਿਨ ਪਹਿਲਾਂ ਉਹਦਾ ਮਾਸੂਮ ਚਿਹਰਾ ਬਿਠਾਇਆ ਸੀ। ਸਾਡਾ ਦਿਲ ਕਰ ਰਿਹਾ ਸੀ ਉਸ ਤੋਂ ਪੁੱਛਣ ਨੂੰ, ਪਰ ਡਰਦਿਆਂ ਦਾ ਹੌਸਲਾ ਨਹੀਂ ਸੀ ਪੈ ਰਿਹਾ। ਅਚਾਨਕ ਉਹਦੇ ਨਾਲ ਬੈਠਾ ਨੌਜਵਾਨ ਦਰਵਾਜ਼ੇ ਕੋਲ ਸਿਗਰਟ ਪੀਣ ਚਲਾ ਗਿਆ। ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲ ਗਿਆ। ਮੈਡਮ, ਆਪਸੇ ਕੁਛ पूछ सकते हैं? ਸਾਡੇ ਕਲਾਸਮੇਟ ਪਾਊ ਨੇ ਪੁੱਛਿਆ। ਜੀ पूछिए। ਚਾਰ ਪੰਜ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਜਾਣ ਪਹਿਚਾਣ ਬਣਾ ਕੇ ਅਸੀਂ ਡਰਦੇ ਡਰਦੇ ਮੁੱਦੇ ਦੀ ਗੱਲ ਤੇ ਆ ਗਏ। ਆਪਨੇ ਦੁਬਾਰਾ ਸ਼ਾਦੀ ਮੇਂ ਜਲਦੀ ਨਹੀਂ ਕਰ ਦੀ? ਦੁਬਾਰਾ ਸ਼ਾਦੀ? ਅਤੇ ਮੇਰੀ तो अभी शादी ही नहीं हुई। आपको किसने कही ये बात? ਅਸੀਂ ਫੇਰ ਤੋਂ ਹੈਰਾਨ ਹੋ ਗਏ। ਜਦ ਅਸੀਂ ਉਹਨੂੰ ਦਸ ਦਿਨ ਪਹਿਲਾਂ ਵਾਲੀ ਘਟਨਾ ਯਾਦ ਕਰਵਾਈ ਤਾਂ ਅਚਾਨਕ ਉਹਦਾ ਹਾਸਾ ਛੁੱਟ ਪਿਆ। ਉਹ ਐਨੀ ਹੱਸੀ ਕਿ ਸਾਰੀ ਬੋਗੀ ਵਾਲੇ ਉਹਦੇ ਵੱਲ ਦੇਖਣ ਲੱਗ ਪਏ। ਉਹ ਨੌਜਵਾਨ ਵੀ ਦਰਵਾਜ਼ੇ ਕੋਲੋਂ ਵਾਪਸ ਆ ਗਿਆ। ਫਿਰ ਉਹਨੇ ਹਾਸਾ ਰੋਕ ਕੇ ਹੱਸਣ ਕਰਕੇ ਅੱਖਾਂ 'ਚ ਆਏ ਪਾਣੀ ਨੂੰ ਸਾਫ਼ ਕਰਕੇ ਦੱਸਣਾ ਸ਼ੁਰੂ ਕੀਤਾ। दरअसल मैं छोटे मोटे टीवी सीरियल में काम करती हूँ। उस दिन मैंने एक विधवा का रोल प्ले किया था। अचानक घर में फोन घर से फोन आ गया, पापा का एक्सीडेंट हो गया। मैंने ना ही मेकअप उतारा, ना कॉस्ट्यूम चेंज किया, बस रोते हुए अपने दोस्त के साथ झांसी पहुंच गई। जाकर देखा पापा ठीक थे, उनको ज़्यादा चोट नहीं लगी थी। आज भी ग्वालियर में मेरे कुछ फोटो शूट्स हैं एक मैगज़ीन के लिए। ਦੱਸ ਕੇ ਉਹ ਫਿਰ ਹੱਸਣ ਲੱਗ ਪਈ। ਉਹਦੀ ਗੱਲ ਸੁਣ ਕੇ ਸਾਡੇ ਦਿਮਾਗ 'ਚੋਂ ਉਹਦੀਆਂ ਦੋਨੋਂ ਤਸਵੀਰਾਂ, ਮਾਸੂਮ ਤੇ ਬਦਚਲਣ ਵਾਲੀਆਂ, ਗਾਇਬ ਹੋ ਚੁੱਕੀਆਂ ਸਨ। ਅਸੀਂ ਸ਼ਰਮ ਦੇ ਮਾਰਿਆਂ ਨੇ ਮੂੰਹ ਐਸਾ ਖਿੜਕੀ ਤੋਂ ਬਾਹਰ ਕੀਤਾ ਕਿ ਗਵਾਲੀਅਰ ਤੱਕ ਅਸੀਂ ਅੰਦਰ ਵੱਲ ਮੂੰਹ ਨਹੀਂ ਕੀਤਾ। ਜੇ ਉਦੋਂ ਫੋਨ ਹੁੰਦੇ ਤਾਂ ਮੈਂ ਜ਼ਰੂਰ ਉਹਦੀ ਇੱਕ ਫੋਟੋ ਖਿੱਚ ਕੇ ਰੱਖਦਾ।